ਹੁਣ ਘਰ ਦੇ ਵਿੱਚ ਵਿਆਹ ਸ਼ਾਦੀ ਕਰਦੇ ਆ, ਕਹਿਣ ਲੱਗੇ ਕੋਈ ਗੱਲ ਨਹੀਂ ਜੀ, ਪਾਠ ਦਾ ਹੀ ਭੋਗ ਪਿਆ, ਪਹਿਲਾਂ ਗੁਰੂ ਦਾ ਨਾਮ, ਫਿਰ ਰਾਤ ਨੂੰ ਪੀਣਾ ਸ਼ੁਰੂ ਕਰ ਦਿੰਦੇ ਨੇ। ਕਹਿੰਦੇ ਕਿਉਂ ਪੀਂਦੇ ਹੋ? ਕਹਿੰਦੇ ਰਿਸ਼ਤੇਦਾਰ ਰੁੱਸ ਜਾਣਗੇ ਜੇ ਨਾ ਪਿਲਾਈਏ ਇਹਨਾਂ ਨੂੰ, ਰਿਸ਼ਤੇ ਜਾਣ ਰੁੱਸ ਜਾਣਗੇ। ਰਿਸ਼ਤੇਦਾਰ ਨੇ ਕੀ ਦੇਣਾ? ਗੁਰੂ ਨੂੰ ਰੁਸਾ ਲਿਆ ਤੁਸੀਂ, ਫਿਰ ਗੁਰੂ ਨੂੰ ਕਿਵੇਂ ਮਨਾਵਾਂਗੇ ਜੇ ਗੁਰੂ ਰੁੱਸ ਗਿਆ? ਬੇਮੁਖੇ ਰਾਮ ਤੇ ਲੱਗਣ ਜਨਮ ਵਿਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਫਿਰ ਕਿੰਨੇ ਰੋਗ ਆ ਜਾਣੇ ਸਾਨੂੰ। ਐਡਾ ਦੋਸ਼ ਨਾ ਕੋਈ ਜੀ ਜਿਹੜਾ ਗੁਰਾਂ ਤੋਂ ਬੇਮੁਖ ਹੋ ਕੇ ਰਹਿੰਦਾ, ਐਡਾ ਕੋਈ ਦੋਸ਼ ਨਹੀਂ ਹੈ। ਫੇਰ ਅਸੀਂ ਕਹਿੰਦੇ ਆ ਕੋਈ ਗੱਲ ਨਹੀਂ, ਕੋਈ ਨਹੀਂ, ਅਸੀਂ ਮਾਫੀ ਮੰਗ ਲਾਂਗੇ। ਮਾਫ ਨਹੀਂ ਕਰਦਾ ਉਹ, ਮਾਫ ਨਹੀਂ। ਕੋਈ ਐਸੀ ਗਲਤੀ ਹੋਵੇ ਤਾਂ ਪਿਓ ਆਪਣੇ ਬੱਚੇ ਦੀ ਗਲਤੀ ਨਹੀਂ ਮਾਫ ਕਰਦਾ। ਉਹਦਾ ਫੇਰ ਗੁਰੂ ਆ ਸਰਵਾਗਾ ਤਰਕਾਲੀ ਹੈ, ਉਹਦਾ ਫੇਰ ਤਰਕਾਲੀ ਹੈ, ਸਭ ਕੁਝ ਜਾਣਦਾ। ਆਪਾਂ ਜਾਣ ਬੁੱਝ ਕੇ ਜਿਹੜੀਆਂ ਗਲਤੀਆਂ ਕਰਦੇ ਆ, ਇਹਦੇ ਵਿੱਚ ਸਾਨੂੰ ਸਜ਼ਾ ਬਹੁਤ ਵੱਡੀ ਮਿਲਦੀ ਹੈ, ਬਹੁਤ ਵੱਡੀ। ਫਿਰ ਧੀਆਂ ਪੁੱਤਰ ਹੀ ਸਜ਼ਾ ਦਿੰਦੇ ਆ ਸਾਨੂੰ, ਕਿ ਬਾਹਰੋਂ ਨਹੀਂ ਆਉਂਦਾ ਦੇਣ। ਘਰ ਦਾ ਮਾਹੌਲ ਚੇਂਜ ਹੋ ਜਾਂਦਾ। ਜਿੰਨੀ ਦੇਰ ਤੱਕ ਪੁੱਤਰ ਕੁਮਾਰਾ, ਉਨੀ ਦੇਰ ਤਾਂ ਮਾਂ ਬਾਪ ਦਾ ਪਿਆਰ ਆ। ਜਦੋਂ ਵਿਆਹਿਆ ਗਿਆ ਫਿਰ ਪਿਆਰ ਦੋ ਪਾਸੇ ਵੰਡਿਆ ਗਿਆ, ਫਿਰ ਉਹ ਲੜਾਈ ਵੀ ਫਿਰ ਵੰਡੀ ਗਈ, ਭਾਂਡੇ ਵੀ ਵੰਡੇ ਜਾਂਦੇ ਆ, ਭਾਂਡੇ ਵੀ ਅਲੱਗ ਹੋ ਜਾਂਦੇ ਨੇ। ਉਹੀ ਜਿਹੜੇ ਦੁੱਧ ਮੱਖਣ ਦੇ ਨਾਲ ਪਾਲਦੇ ਸੀ ਜਿਨ੍ਹਾਂ ਨੂੰ, ਉਹੀ ਵੱਡੇ ਦੁਸ਼ਮਣ ਹੋ ਕੇ ਐਸੇ ਖੜ ਜਾਂਦੇ ਨੇ। ਫਿਰ ਪਿਓ ਨੂੰ ਕੋਰਟ ਦੇ ਵਿੱਚ ਖੜਨਾ ਪੈ ਜਾਂਦਾ ਹਿੱਸਾ ਲੈਣ ਵਾਸਤੇ, ਖਿੱਚਦੇ ਆ, ਫਿਰ ਦੁਖਦਾਈ ਹੁੰਦੇ ਨੇ। ਕਿਉਂ? ਆਪਣੇ ਬੀਜੇ ਹੋਏ ਕਰਮ ਅੱਗੇ ਆ ਕੇ ਸਾਡੇ, ਆਪਣੇ ਬੀਜੇ ਹੋਏ ਅੱਗੇ ਆ ਕੇ ਸਾਨੂੰ ਵੱਢਣੇ ਪੈਣੇ ਆ। ਚੰਗਾ ਕਰਮ ਕਰੀਏ ਆਪਾਂ, ਮਾੜਾ ਕਰਮ ਨਾ ਕਰੀਏ। ਬਿਨਾਂ ਕਰਮਾਂ ਤੋਂ ਕੁਝ ਨਹੀਂ ਮਿਲਣਾ। ਚੰਗਾ ਕਰਮ ਬੀਜਿਆ ਹੋਊਗਾ ਤਾਂ ਚੰਗਾ ਘਰ ਦੇ ਵਿੱਚ ਸਭ ਕੁਝ ਆਊਗਾ। ਜੇ ਕਹਿੰਦਾ ਪੌਦਾ ਬੀਜਿਆ ਆਪਾਂ, ਪੌਦੇ ਨੂੰ ਪਾਣੀ ਨਾ ਦੇਈਏ, ਸੁੱਕਦਾ ਸੁੱਕਦਾ ਸੁੱਕ ਜਾਂਦਾ। ਕੱਚੇ ਕੋਠੇ ਆਪਣੇ ਬਣਾਏ, ਕੋਠੇ ਬਣਾਉਣੇ, ਜੇ ਕੋਠੇ ਨੂੰ ਨਾ ਸਾਂਭ ਸੰਭਾਲ ਕੀਤੀ ਜਾਵੇ, ਲਿਪਿਆ ਨਾ ਜਾਵੇ, ਦੇਖਭਾਲ ਨਾ ਕਰੇ, ਉਹ ਵੀ ਢਹਿੰਦਾ ਢਹਿੰਦਾ ਢਹਿ ਜਾਂਦਾ, ਢਹਿ ਜਾਂਦਾ, ਉਹ ਵੀ ਖਤਮ ਹੋ ਜਾਂਦਾ। ਜੇ ਸਤਸੰਗ ਛੱਡਤੀ, ਸੇਵਾ ਵੀ ਛੱਡਤੀ, ਫੇਰ ਮੋਹ ਟੁੱਟ ਜਾਂਦਾ। ਗੁਰੂ ਨਾਲ ਮੋਹ ਟੁੱਟ ਗਿਆ ਸਾਡਾ, ਸਮਝ ਲਓ। ਜਿਹੜਾ ਛੱਡ ਦਿੰਦਾ ਕੰਮ, ਉਹਦਾ ਮੋਹ ਟੁੱਟ ਗਿਆ। ਅੱਗੇ ਮੋਹ ਸੀ ਗੁਰੂ ਨਾਲ, ਭੱਜ ਭੱਜ ਸੇਵਾ ਕਰਦੇ ਸੀ, ਗੱਲ ਸਾਂਭਦੇ ਸੀ। ਅੱਜ ਸਾਡਾ ਮੋਹ ਟੁੱਟ ਗਿਆ, ਅਸੀਂ ਘਰ ਬਹਿ ਗਏ ਹਾਂ, ਮੋਹ ਟੁੱਟ ਗਿਆ। ਸੇਵਾ ਵੀ ਛੱਡਤੀ, ਸਤਸੰਗ ਛੱਡਤੀ, ਫਿਰ ਮੋਹ ਟੁੱਟ ਜਾਂਦਾ। ਕਹਿੰਦਾ ਨੀਵਾਂ ਹੋ ਕੇ ਚੱਲ, ਕੀ ਮੈਂ ਐਵੇਂ ਕਰਦਾ ਫਿਰਦਾ, ਨੀਵਾਂ ਹੋ ਕੇ ਚੱਲ, ਤੇਰਾ ਮਨ ਆਪੇ ਨੀਵਾਂ ਹੋ ਜੂਗਾ, ਨਿਮਰਤਾ ਚ ਆ ਜਾਊਗਾ ਨੀਵਾਂ ਚੱਲਣਾ।